ਨਾ ਹਿੰਦੂ ਬੁਰਾ ਹੈ, ਨਾ ਸਿੱਖ,ਇਸਾਈ,ਮੁਸਲਮਾਨ ਬੁਰਾ ਹੈ, ਜੋ ਬੁਰਾਈ ਪੇ ਉਤਰ ਆਏ ਵੋ ਇਨਸਾਨ ਬੁਰਾ ਹੈ। तो जो बुरी जो है वो बुराई है, तो हमें बुराई को त्यागना है। हमें ये नहीं, आप धर्म को मानते हो, लेकिन जो धर्म में लिखा गया है, जो आपके पवित्र ग्रंथों में लिखा गया है, उसकी मानो।
ਉਹਨਾਂ ਦੇ ਜੋ ਉਹਨਾਂ ਨੂੰ ਦੁੱਖ ਹੈ, ਜੋ ਉਹਨਾਂ ਨਾਲ ਹੋਇਆ, ਉਹ ਅਸੀਂ ਫੀਲ ਵੀ ਨਹੀਂ ਕਰ ਸਕਦੇ। ਪਰ ਸਿਰਫ ਸੁਣ ਕੇ ਹੀ ਸਾਡੇ ਮਤਲਬ ਗੂਜ਼ਬੰਪ ਖੜੇ ਹੋ ਰਹੇ ਆ, ਉਹਨਾਂ ਨਾਲ ਕੀ ਬੀਤ ਰਹੀ ਹੈ। ਤੇ ਸਾਨੂੰ ਸਾਰੇ ਦੇਸ਼ ਨੂੰ ਉਹਨਾਂ ਦੇ ਨਾਲ ਹੋਣਾ ਚਾਹੀਦਾ ਤਾਂ ਕਿ ਦੁਬਾਰਾ ਤੋਂ ਇੱਦਾਂ ਦੀ ਘਟਨਾ ਕੋਈ ਸੋਚੇ ਵੀ ਨਾ। ਉਹਨਾਂ ਨੂੰ ਕੁਝ ਉਹਨਾਂ ਦਾ ਸਬਕ ਮਿਲਣਾ ਚਾਹੀਦਾ ਹੈ ਕਿ ਕੋਈ ਵੀ ਕਸ਼ਮੀਰ ਦੇ ਨਾਮ ਤੋਂ ਰੂਹ ਨਾ ਕੰਬੇ ਕਿਸੇ ਦੀ, ਕਿਉਂਕਿ ਜੋ ਨਿਊਲੀ ਵੈਡ ਕਪਲ ਨਾਲ ਹੋਇਆ, ਕਿੰਨੇ ਹਫ਼ਤਾ ਪਹਿਲੇ ਕਿਸ ਸੁਪਨੇ ਨਾਲ ਆਈ ਸੀ ਔਰ ਹਫ਼ਤੇ 'ਚ ਉਹਦੀ ਦੁਨੀਆ ਹੀ ਉਜੜ ਗਈ। ਔਰ ਉਹਨਾਂ ਵੱਲ ਦੇਖ ਕੇ ਸਾਡਾ ਇਹ ਹਾਲ ਹੋਇਆ ਤੇ ਉਹਨਾਂ ਨਾਲ ਕੀ ਹੋ ਰਿਹਾ ਹੋਏਗਾ।
ਬੀਤੇ ਦਿਨੀ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਜੋ ਟੂਰਿਸਟ ਘੁੰਮਣ ਵਾਸਤੇ ਗਏ ਸੀ, ਉਹਨਾਂ ਦੇ ਉੱਤੇ ਅੱਤਵਾਦੀਆਂ ਨੇ ਗੋਲੀਆਂ ਚਲਾਈਆਂ, ਜਿਸ ਦੇ ਵਿੱਚ 26 ਦੇ ਕਰੀਬ ਭਾਰਤ ਦੇਸ਼ ਦੇ ਜੋ ਟੂਰਿਸਟ ਸੀ, ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਬਹੁਤ ਮੰਦਭਾਗੀ ਘਟਨਾ ਹੋਈ ਸੀ, ਪੂਰਾ ਦੇਸ਼ ਰੋਇਆ ਇਸ ਘਟਨਾ ਨੂੰ ਲੈ ਕੇ। ਤਾਂ ਜਗ੍ਹਾ ਜਗ੍ਹਾ ਹੁਣ ਕੈਂਡਲ ਮਾਰਚ ਕੀਤੇ ਜਾ ਰਹੇ ਨੇ ਉਹਨਾਂ ਦੀ ਯਾਦ ਦੇ ਵਿੱਚ। ਅੱਜ ਅਸੀਂ ਨਿਊ ਚੰਡੀਗੜ੍ਹ ਦੇ Omaxe ਰੋਟਰੀ ਕਲੱਬ ਦੇ ਮੈਂਬਰਾਂ ਵੱਲੋਂ ਇਹ ਵੱਡਾ ਇੱਕ ਉਪਰਾਲਾ ਕੀਤਾ ਹੈ ਕਿ ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ। ਤੁਸੀਂ ਦੇਖੋ ਕਿ ਕੁਝ ਮਹਿਲਾਵਾਂ ਨੇ ਤੇ ਨਾਲ ਦੀ ਨਾਲ ਕੁਝ ਬੱਚੇ ਨੇ ਜਿਹੜੇ ਉਹਨਾਂ ਨੂੰ ਸ਼ਰਧਾਂਜਲੀ ਦੇ ਰਹੇ ਨੇ, ਕਿਉਂਕਿ ਜਿਨ੍ਹਾਂ ਦੇ ਘਰ ਦੇ ਜੀਅ ਗਏ ਨੇ, ਜਿਨ੍ਹਾਂ ਦੇ ਪਰਿਵਾਰ ਦੇ ਮੈਂਬਰ ਗਏ ਨੇ, ਤਾਂ ਉਹਨਾਂ ਨੂੰ ਪਤਾ ਹੈ ਕਿ ਉਹਨਾਂ ਦੇ ਉੱਤੇ ਕੀ ਬੀਤਦੀ ਹੈ। ਪਰ ਪੂਰਾ ਦੇਸ਼ ਅੱਜ ਉਹਨਾਂ ਦੀ ਮੌਤ ਦੇ ਉੱਤੇ ਕੈਂਡਲ ਮਾਰਚ ਕਰਕੇ ਉਹ ਸ਼ਰਧਾਂਜਲੀ ਦੇ ਰਿਹਾ। ਦੱਸ ਦਿੰਦੇ ਹਾਂ, ਇੱਕ ਪਾਸੇ ਸਰਕਾਰਾਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਅਸੀਂ ਜ਼ਰੂਰ ਇਸ ਚੀਜ਼ ਦਾ ਬਦਲਾ ਲਵਾਂਗੇ, ਪਰ ਕਿਤੇ ਨਾ ਕਿਤੇ ਜੋ ਬੱਚੇ ਨੇ ਮੌਤ ਦਾ ਦੁੱਖ ਉਹਨਾਂ ਦਾ ਮਨਾ ਰਹੇ ਨੇ। ਪਰ ਜਿਸ ਤਰੀਕੇ ਨਾਲ ਨਿਹੱਥਿਆਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਤਾਂ ਹਰ ਬੰਦਾ ਇਹ ਕਹਿੰਦਾ ਹੈ ਕਿ ਇਹ ਬਹੁਤ ਮੰਦਭਾਗੀ ਘਟਨਾ ਹੈ, ਕਿਉਂਕਿ ਕਈ ਇਸ ਤਰੀਕੇ ਦੀ ਜੋੜੇ ਟੂਰਿਸਟ ਘੁੰਮਣ ਗਏ ਸੀ, ਜੋ ਨਵਾਂ ਨਵਾਂ ਵਿਆਹ ਉਹਨਾਂ ਦਾ ਹੋਇਆ ਹੈ, ਅਜੇ ਉਹਨਾਂ ਦੇ ਹੱਥਾਂ ਦੇ ਉੱਤੇ ਮਹਿੰਦੀ ਵੀ ਨਹੀਂ ਲੱਥੀ ਸੀ, ਪਰ ਗੋਲੀਆਂ ਨਾਲ ਉਹਨਾਂ ਦੇ ਸੁਹਾਗ ਨੂੰ ਭੁੰਨ ਕੇ ਰੱਖ ਦਿੱਤਾ। ਤਾਂ ਸਾਡੇ ਨਾਲ ਕੁਝ ਮੈਂਬਰ ਨੇ। ਸਰ, ਬਹੁਤ ਹੀ ਮੰਦਭਾਗੀ ਘਟਨਾ ਹੈ ਜਿਸ ਨੂੰ ਲੈ ਕੇ ਪੂਰਾ ਦੇਸ਼ ਅੱਜ ਰੋ ਰਿਹਾ ਹੈ। 26 ਦੇ ਕਰੀਬ ਜਿਹੜੇ ਨਿਹੱਥੇ ਲੋਕਾਂ ਦੇ ਉੱਤੇ ਅੱਤਵਾਦੀਆਂ ਨੇ ਗੋਲੀਆਂ ਚਲਾ ਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤੁਹਾਡੇ ਵੱਲੋਂ ਅੱਜ ਰੋਟਰੀ ਕਲੱਬ ਵੱਲੋਂ ਕੈਂਡਲ ਮਾਰਚ ਕੀਤਾ ਜਾ ਰਿਹਾ, ਸ਼ਰਧਾਂਜਲੀ ਦਿੱਤੀ ਜਾ ਰਹੀ ਹੈ, ਕੀ ਕਹੋਗੇ ਇਸ ਬਾਰੇ?
ਅਸੀਂ ਸਰ ਇੱਥੋਂ ਰੋਟਰੀ ਕਲੱਬ ਨਿਊ ਚੰਡੀਗੜ੍ਹ ਦੇ ਸਾਰੇ ਅੱਜ ਮੈਂਬਰ ਇਕੱਠੇ ਹੋਏ ਨੇ ਤੇ ਸਾਰਿਆਂ ਨੂੰ ਹੀ ਅਫਸੋਸ ਵੀ ਹੈ ਤੇ ਰੋਸ਼ ਵੀ ਹੈ ਕਿ ਜਿਹੜਾ ਐਤਕੀਂ ਅੱਤਵਾਦੀਆਂ ਨੇ ਸਪੈਸ਼ਲੀ ਜਿਹੜੀ ਰਿਲੀਜਨ ਪੁੱਛ ਕੇ, ਧਰਮ ਪੁੱਛ ਕੇ ਗੋਲੀਆਂ ਮਾਰੀਆਂ ਨੇ, ਉਸ ਚੀਜ਼ ਦਾ ਬਹੁਤ ਰੋਸ਼ ਹੈ। ਔਰ ਜਿਹੜੇ ਪਰਿਵਾਰਾਂ ਦੇ ਮੈਂਬਰਸ ਗਏ ਨੇ, ਮਰ ਗਏ ਨੇ ਵਿਚਾਰੇ, ਉਹਨਾਂ ਨਾਲ ਤੇ ਬਹੁਤ ਜ਼ਿਆਦਾ ਅਸੀਂ ਅਫਸੋਸ ਪ੍ਰਗਟ ਕਰਦੇ ਹਾਂ।
ਔਰ ਸਭ ਤੋਂ ਵੱਡੀ ਗੱਲ ਤੇ ਇਹ ਹੈ ਕਿ ਹੁਣ ਸਾਰਾ ਦੇਸ਼ ਹੀ ਕਹਿ ਰਿਹਾ ਕਿ ਹੁਣ ਟਾਈਮ ਆ ਗਿਆ ਹੈ ਕਿ ਹੁਣ ਇਸ ਚੀਜ਼ ਨੂੰ ਖਤਮ ਕੀਤਾ ਜਾਏ। ਆ ਜਿਹੜਾ ਕ੍ਰਾਸ ਬਾਰਡਰ ਟੈਰੋਰਿਜ਼ਮ ਇੰਪੋਰਟ ਹੁੰਦਾ, ਉਸ ਚੀਜ਼ ਨੂੰ ਖਤਮ ਕੀਤਾ ਜਾਵੇ। ਸਰਕਾਰਾਂ ਨੂੰ ਉਸ ਚੀਜ਼ ਵੱਲ ਸਟਰੋਂਗ ਕਦਮ ਚੁੱਕਣੇ ਚਾਹੀਦੇ ਨੇ। ਬਾਕੀ ਇਸ ਮੰਦਭਾਗੇ ਟਾਈਮ ਵਿੱਚ ਸਾਨੂੰ ਸਾਰਿਆਂ ਨੂੰ ਇਕੱਠੇ ਵੀ ਰਹਿਣਾ ਚਾਹੀਦਾ, ਇਕਜੁੱਟ ਰਹਿਣਾ ਚਾਹੀਦਾ, ਕਿ ਯੂਨਿਟੀ ਵਿੱਚ ਹੀ ਸਟਰੈਂਥ ਹੈ। ਸਾਨੂੰ ਦੇਸ਼ ਨੂੰ ਮਜ਼ਬੂਤ ਵੀ ਕਰਨਾ ਚਾਹੀਦਾ, ਇਹੀ ਕਹਿਣਾ ਚਾਹਾਂਗਾ।
ਕੀਤਾ ਜਾ ਰਿਹਾ ਹੈ। ਕੁਝ ਸਾਡੇ ਨਾਲ ਮਹਿਲਾਵਾਂ ਨੇ। ਤਾਂ ਮੈਮ, ਬਹੁਤ ਮੰਦਭਾਗੀ ਘਟਨਾ ਹੈ ਕਿ ਕਈ ਜੋੜੇ ਤਾਂ ਇਸ ਤਰੀਕੇ ਨਾਲ ਵੀ ਗਏ ਸੀ ਪਹਿਲੀ ਪਹਿਲੀ ਵਾਰ ਘੁੰਮਣ, ਤੇ ਉਹਨਾਂ ਦੇ ਬਾਹਾਂ ਦੇ ਵਿੱਚ ਚੂੜਾ ਸੀ, ਹੱਥਾਂ ਦੇ ਉੱਤੇ ਮਹਿੰਦੀ, ਜਦੋਂ ਗੋਲੀਆਂ ਵੱਜੀਆਂ ਸੁਹਾਗ ਦੇ, ਹੈ ਨਾ, ਤਾਂ ਰੋ ਰਹੀ ਸੀ ਉਹ ਭੈਣ ਸਾਡੀ ਜਿਹੜੀ, ਜਿਹਦਾ ਘਰ ਵਾਲਾ ਗਿਆ। ਤਾਂ ਕਿਵੇਂ ਆ ਤੁਸੀਂ ਕੈਂਡਲ ਮਾਰਚ ਕਰ ਰਹੇ ਹੋ, ਕੀ ਕਹੋਗੇ ਇਸ ਬਾਰੇ?
ਇਹ ਜੋ ਕੁਝ ਹੋਇਆ ਜੀ, ਇਸ ਲਈ ਕਹਿਣ ਲਈ ਸ਼ਬਦ ਕੋਈ ਨਹੀਂ ਹੈ। ਇਨਸਾਨੀਅਤ ਨਹੀਂ ਹੈ, ਦਰਿੰਦਗੀ ਹੈ, ਰਾਖਸ਼ਸਪਨ ਹੈ। ਮਤਲਬ ਇਹ ਹਿੰਦੂ, ਮੁਸਲਿਮ, ਸਿੱਖ, ਈਸਾਈ ਕਿੱਥੋਂ ਆ ਗਏ? ਕਿਸੇ ਵੀ ਇਹਨਾਂ ਮਰਦਾਂ ਦੇ ਘਰ ਦੇ ਵਿੱਚ ਕੋਈ ਜਨਾਨੀ ਨਹੀਂ ਸੀ? ਨਵੀਂ ਵਿਆਹੀ ਹੋਈ, ਜਿਹਦੇ ਇਹਨਾਂ ਨੇ ਆ ਕੇ ਘਰ ਵਾਲਿਆਂ ਨੂੰ ਇਸ ਤਰ੍ਹਾਂ ਮਾਰਿਆ, ਸ਼ਰੇਆਮ ਪਬਲਿਕਲੀ ਇਸ ਤਰ੍ਹਾਂ ਮਾਰਿਆ, ਜਿੱਦਾਂ ਆ ਕੇ ਕੋਈ ਦਰਿੰਦਾ ਸ਼ੇਰ ਹੁੰਦਾ, ਖਾ ਜਾਏਗਾ। ਤਾਂ ਕਿਸੇ ਲਈ, ਇਹਨਾਂ ਦੇ ਲਈ ਜਰਾ ਜਿਹੀ ਵੀ ਇੱਕ ਨਵੀਂ ਪੈਸੇ ਦੀ ਵੀ, ਜਿਹਦੇ ਦਿਲ 'ਚ ਸਿੰਪਥੀ ਹੈ, ਇਹਦਾ ਮਤਲਬ ਉਹ ਵੀ ਰਾਖਸ਼ਸ ਹੀ ਹੈ। ਇਹਨਾਂ ਨੂੰ ਤਾਂ ਜੋ ਬੁਰੇ ਤੇ ਬੁਰਾ ਹੋਣਾ ਚਾਹੀਦਾ, ਉਹੀ ਹੋਣਾ ਚਾਹੀਦਾ। ਔਰ ਕੋਈ ਵੀ ਔਰਤ ਕਿਸੇ ਵੀ ਧਰਮ ਦੀ ਹੋਏ, ਕਿਸੇ ਵੀ ਜਾਤੀ ਦੀ ਹੋਏ, ਉਹ ਕਦੇ ਨਹੀਂ ਚਾਹੇਗੀ ਕਿ ਮੇਰੇ ਘਰ ਪਰਿਵਾਰ ਦਾ ਜਿੱਦਾਂ ਇਹਨਾਂ ਨੇ ਬੁਰਾ ਹਾਲ ਕੀਤਾ, ਇਹਨਾਂ ਦੇ ਘਰ 'ਚ ਕੋਈ ਵੀ ਸੁਖੀ ਬਚੇ। ਸਾਡੇ ਲਈ ਦਿਲਾਂ 'ਚ ਤਾਂ ਹਾਏ ਨਿਕਲਦੀ ਹੈ ਜੀ। ਤਾਂ ਜੋ ਸਰਕਾਰ ਇਹਨਾਂ ਲਈ, ਇਹਨਾਂ ਨੂੰ ਟਾਈਟ ਕਰਨ ਲਈ, ਤਾਂ ਕਿ ਇਹ ਜ਼ਿੰਦਗੀ 'ਚ ਦੁਬਾਰਾ ਕਦੀ ਘਟਨਾ ਨਾ ਹੋਏ, ਉਹਦਾ ਜੋ ਵੀ ਕਰ ਸਕਦੀ ਹੈ, ਸਾਰਿਆਂ ਨੂੰ ਮਿਲ ਕੇ ਕਰਨਾ ਚਾਹੀਦਾ। ਔਰ ਸਭ ਤੋਂ ਬੜੀ ਬਾਤ ਹੈ, ਦੁਨੀਆ ਦੇ ਸਾਰੇ ਦੇਸ਼ਾਂ ਨੇ ਇਸ ਬਾਤ ਤੇ ਥੁੱਕਿਆ ਹੈ। ਇੱਕ ਵੀ ਬੰਦੇ ਨੇ ਨਹੀਂ ਕਿਹਾ ਕਿ ਇਹ ਠੀਕ ਹੈ, ਕਿਉਂਕਿ ਸਾਰਿਆਂ ਨੂੰ ਇਹ ਥੁੱਕਣ ਵਾਲੀ ਚੀਜ਼ ਹੀ ਲੱਗੀ ਹੈ।
ਬਿਲਕੁਲ। ਤੇ ਦੇਖੋ ਕਿ ਮੈਮ, ਤੁਸੀਂ ਕੀ ਕਹੋਗੇ, ਅੱਜ ਕੈਂਡਲ ਮਾਰਚ ਕਰ ਰਹੇ ਹੋ, ਬੜੀ ਦੁੱਖ ਦੀ ਘੜੀ ਹੈ, ਉਹਨਾਂ ਦੇ ਪਰਿਵਾਰਾਂ ਵਾਸਤੇ ਤੁਸੀਂ ਇੱਕ ਸੋਗ ਪ੍ਰਗਟ ਕਰ ਰਹੇ ਹੋ।
ਹਾਂ, ਰੋਟਰੀ ਕਲੱਬ ਨਿਊ ਚੰਡੀਗੜ੍ਹ ਵੱਲੋਂ ਅਸੀਂ ਸਾਰਿਆਂ ਨੇ ਇਹ ਇੱਕ ਕਦਮ ਚੁੱਕਿਆ ਹੈ ਕਿ ਅਸੀਂ ਉਹਨਾਂ ਨਾਲ, ਉਹਨਾਂ ਦੀ ਜੋ ਉਹਨਾਂ ਨੂੰ ਦੁੱਖ ਹੈ, ਜੋ ਉਹਨਾਂ ਨਾਲ ਹੋਇਆ, ਉਹ ਅਸੀਂ ਫੀਲ ਵੀ ਨਹੀਂ ਕਰ ਸਕਦੇ, ਪਰ ਸਿਰਫ ਸੁਣ ਕੇ ਹੀ ਸਾਡੇ ਮਤਲਬ ਗੂਜ਼ਬੰਪ ਖੜੇ ਹੋ ਰਹੇ ਆ, ਉਹਨਾਂ ਨਾਲ ਕੀ ਬੀਤ ਰਹੀ ਹੈ। ਤੇ ਸਾਨੂੰ ਸਾਰੇ ਦੇਸ਼ ਨੂੰ ਉਹਨਾਂ ਦੇ ਨਾਲ ਹੋਣਾ ਚਾਹੀਦਾ ਤਾਂ ਕਿ ਦੁਬਾਰਾ ਤੋਂ ਇੱਦਾਂ ਦੀ ਘਟਨਾ ਕੋਈ ਸੋਚੇ ਵੀ ਨਾ। ਉਹਨਾਂ ਨੂੰ ਜ਼ਰੂਰ ਇਸ ਤਰ੍ਹਾਂ ਦਾ ਸਬਕ ਮਿਲਣਾ ਚਾਹੀਦਾ ਹੈ ਕਿ ਕੋਈ ਵੀ ਕਸ਼ਮੀਰ ਦੇ ਨਾਮ ਤੋਂ ਰੂਹ ਨਾ ਕੰਬੇ ਕਿਸੇ ਦੀ, ਕਿਉਂਕਿ ਜੋ ਨਿਊਲੀ ਵੈਡ ਕਪਲ ਨਾਲ ਹੋਇਆ, ਕਿੰਨੇ ਹਫ਼ਤਾ ਪਹਿਲੇ ਕਿਸ ਸੁਪਨੇ ਨਾਲ ਆਈ ਸੀ ਔਰ ਹਫ਼ਤੇ 'ਚ ਉਹਦੀ ਦੁਨੀਆ ਹੀ ਉਜੜ ਗਈ। ਔਰ ਉਹਨਾਂ ਵੱਲ ਦੇਖੇ ਸਾਡਾ ਇਹ ਹਾਲ ਹੋ ਰਿਹਾ ਤੇ ਉਹਨਾਂ ਨਾਲ ਕੀ ਹੋ ਰਿਹਾ ਹੋਏਗਾ।
ਉਸ ਭੈਣ ਦੇ ਹਾਲ ਦੇਖੇ ਨਹੀਂ ਜਾਂਦੇ ਜਦੋਂ।
ਦੇਖੇ ਨਹੀਂ ਜਾਂਦੇ ਆ। ਮੇਰੇ ਬੱਚੇ, ਸਾਡੇ ਸਾਰੇ ਬੱਚੇ ਛੋਟੇ ਛੋਟੇ ਤਾਂ ਹੀ ਆ ਰਹੇ, ਕਿਉਂਕਿ ਉਹਨਾਂ 'ਚ ਵੀ ਇੱਕ ਦਹਿਸ਼ਤ ਆ ਗਈ ਹੈ ਕਿ ਕਸ਼ਮੀਰ, ਲੋਕਾਂ ਦਾ ਡ੍ਰੀਮ ਹੁੰਦਾ ਹੈ ਕਿ ਇੰਡੀਆ ਦਾ ਸਵਿਟਜ਼ਰਲੈਂਡ ਹੈ, ਉੱਥੇ ਅਗਰ ਇਹ ਹਾਲ ਹੋ ਰਿਹਾ ਤਾਂ ਆਪਾਂ ਤਾਂ ਸੇਫ ਹੀ ਨਹੀਂ ਫੀਲ ਕਰਾਂਗੇ ਨਾ ਦੂਸਰੇ ਆ ਕੇ।
ਕਿਵੇਂ ਦੀ ਤੁਸੀਂ ਸਜ਼ਾ ਮੰਗਦੇ ਹੋ ਕਿ ਜਿਹੜੀ ਬੰਦੇ ਨੇ ਅਟੈਕ ਕੀਤਾ?
ਸਜ਼ਾ ਤੇ ਇਨਸਾਨੀਅਤ ਅਗੇਂਸਟ ਨਹੀਂ ਹੋਣੀ ਚਾਹੀਦੀ, ਪਰ ਸਾਡੇ ਸਾਰਿਆਂ ਲਈ ਉਹ ਜਗ੍ਹਾ ਸੇਫ ਹੋਣੀ ਚਾਹੀਦੀ ਹੈ, ਠੀਕ ਹੈ, ਦੁਬਾਰਾ ਤੋਂ ਇਨਸਾਨੀਅਤ ਨੂੰ ਇਸ ਤਰ੍ਹਾਂ ਦਾ ਕਲੰਕ ਨਾ ਲੱਗੇ।
ਤਾਂ
ਇਹ ਇੱਕ ਧਰਮ ਨਾਲ ਨਹੀਂ ਹੈਗਾ, ਇਹ ਇਨਸਾਨੀਅਤ ਨੂੰ ਕਲੰਕ ਹੈ। ਤੇ ਇਸ ਦੇ ਚਾਹੇ ਉਹ ਹਿੰਦੂ ਹੈ, ਮੁਸਲਿਮ ਹੈ, ਸਿੱਖ ਹੈ, ਕੋਈ ਵੀ ਹੈ, ਪਰ ਇਨਸਾਨੀਅਤ ਨਹੀਂ ਹੈ।
ਮੈਮ, ਇੱਕ ਕਈ ਦਿਨਾਂ ਤੋਂ ਅਸੀਂ ਵੀ ਕਵਰੇਜ ਕਰ ਰਹੇ ਹਾਂ ਖਰੜ ਵਾਲੇ ਪਾਸੇ, ਜਿਹੜੇ ਬੱਚੇ ਜੰਮੂ ਕਸ਼ਮੀਰ ਤੋਂ, ਲੇਹ ਲਦਾਖ ਤੋਂ ਪੜ੍ਹਨ ਵਾਸਤੇ ਆਏ ਨੇ, ਉਹਨਾਂ ਨੂੰ ਕੁਝ ਸ਼ਰਾਰਤੀ ਅਨਸਰ ਇੱਥੇ ਤੰਗ ਕਰ ਰਹੇ ਨੇ, ਮੁਸਲਿਮ ਕਹਿ ਕੇ ਵੀ ਜਾਂ ਫਿਰ ਉਹਨਾਂ ਨੂੰ ਅੱਤਵਾਦੀ ਕਹਿ ਕੇ ਵੀ ਪੁਕਾਰਿਆ ਜਾ ਰਿਹਾ ਹੈ। ਪਰ ਲੱਗਦਾ ਕਿ ਅੱਤਵਾਦੀ ਉਹਨਾਂ ਵਰਗੇ ਹੋ ਗਏ ਫਿਰ, ਜਿਸ ਤਰੀਕੇ ਨਾਲ ਇਹ ਧਰਮ ਪੁੱਛ ਕੇ ਉਹਨਾਂ ਨੂੰ ਟਾਰਗੇਟ ਕਰ ਰਹੇ ਨੇ।
ਹਾਂ, ਨਹੀਂ, ਇੱਦਾਂ ਨਹੀਂ ਹੋਣਾ ਚਾਹੀਦਾ। ਉਹ ਵਿਚਾਰੇ ਤੇ ਸਾਡੇ ਤੋਂ ਜ਼ਿਆਦਾ ਘਬਰਾਏ ਹੋਏ ਆ, ਠੀਕ ਹੈ, ਕਿਉਂਕਿ ਸਾਰੀ ਕਮਿਊਨਿਟੀ ਸੇਮ ਨੇ, ਬਹੁਤ ਸੇ ਲੋਕ ਉਹਨਾਂ ਦਾ ਫਾਇਦਾ ਵੀ ਚੱਕ ਰਹੇ ਆ। ਤੇ ਸਰਕਾਰ ਨੂੰ ਇਹਦੇ ਅਗੇਂਸਟ ਜ਼ਰੂਰ ਕੁਛ ਨਾ ਕੁਛ ਵੱਡਾ ਫੈਸਲਾ ਲੈਣਾ ਚਾਹੀਦਾ ਹੈ। ਔਰ ਸਾਨੂੰ ਸਾਰਿਆਂ ਨੂੰ, ਜਿਹੜੇ ਦੂਸਰੇ ਲੋਕ ਹੈ ਤੇ ਉਹ ਇੰਡੀਅਨਸ ਹੀ ਹੈ ਨਾ, ਡਿਫਰੈਂਟ ਕੰਟਰੀਜ਼ ਦੇ ਨਹੀਂ ਕਹਾਂਗੇ ਆਪਾਂ, ਕਿਉਂਕਿ ਜਿਹੜਾ ਇੰਡੀਆ 'ਚ ਉਹ ਇੰਡੀਅਨ ਹੈ, ਉਹ ਹਿੰਦੁਸਤਾਨੀ ਹੈ। ਤੇ ਸਾਨੂੰ ਸਾਰਿਆਂ ਨੂੰ, ਚਾਹੇ ਉਹ ਮੁਸਲਿਮ ਹੈ, ਚਾਹੇ ਉਹ ਸਿੱਖ ਹੈ, ਉਹਨੂੰ ਸੇਫ ਮਹਿਸੂਸ ਹੋਣਾ ਚਾਹੀਦਾ ਹੈ, ਚਾਹੇ ਉਹ ਕਸ਼ਮੀਰ ਦਾ, ਚਾਹੇ ਉਹ ਪੰਜਾਬ ਦਾ, ਚਾਹੇ ਉਹ ਉੱਤਰ ਪ੍ਰਦੇਸ਼ ਦਾ, ਚਾਹੇ ਉਹ ਦਿੱਲੀ ਦਾ। ਸਾਰਿਆਂ ਨੂੰ ਇੱਕ ਸੇਫਟੀ ਮਹਿਸੂਸ ਹੋਣੀ ਚਾਹੀਦੀ ਹੈ। ਸਰਕਾਰ ਤੋਂ ਇਹੀ ਅਪੀਲ ਕਰਨੇ ਆ।
ਸਭ ਤੋਂ ਵੱਡੀ ਇਨਸਾਨੀਅਤ ਹੈ ਜੀ, ਧਰਮ ਬਾਅਦ 'ਚੋਂ ਹੁੰਦੇ ਮੇਰੇ ਖਿਆਲ, ਜਾਤਾਂ ਬਾਅਦ 'ਚ ਹੈ। ਪਹਿਲਾਂ ਸਭ ਤੋਂ ਵੱਡੀ ਇਨਸਾਨੀਅਤ ਹਰ ਧਰਮ ਸਾਨੂੰ ਸਿਖਾਉਂਦਾ ਹੈ, ਪਰ ਅੱਜ ਕੱਲ੍ਹ ਧਰਮਾਂ ਦੇ ਨਾਮ ਤੋਂ ਵੀ ਲੜਾਇਆ ਜਾ ਰਿਹਾ।
हाँ, बिल्कुल, बिल्कुल। कोई धर्म ये नहीं कहता कि एक दूसरे को मारो, काटो या जुल्म करो। सारे एक ही चीज़ सिखाते हैं कि इंसानियत, इंसानियत। अब वही शर्मसार हो रही है तो क्या कर सकते हैं? पर इसके लिए ये है कि हमें इंसान इस धर्म के इससे ऊपर उठ के इंसानियत को ही वो तवज्जो देनी चाहिए।
ਬਿਲਕੁਲ, ਦੇਖੋ ਕਿ ਜਿਸ ਤਰੀਕੇ ਨਾਲ ਮੈਮ ਜਦੋਂ ਵੀਡੀਓ ਦੇਖੀਆਂ, ਸਭ ਤੋਂ ਪਹਿਲਾਂ ਵੀਡੀਓ ਤੁਹਾਡੇ ਕੋਲ ਆਈਆਂ, ਤਾਂ ਕੀ ਮਨ ਦੇ ਵਿੱਚ ਕੀ ਚੱਲ ਰਿਹਾ ਸੀ ਮੰਜ਼ਰ? ਦੇਖੋ, ਇੱਕ ਤਾਂ ਉਹਨਾਂ ਨੇ ਅੱਖਾਂ ਨਾਲ ਵੇਖਿਆ, ਇੱਕ ਆਪਾਂ ਵੀਡੀਓ 'ਚ ਦੇਖਣਾ, ਤਾਂ ਬਹੁਤ ਘਰ ਬੈਠੇ ਮਤਲਬ ਕਿ ਡਰ।
बिल्कुल यकीन ही नहीं हुआ कि ऐसा भी कुछ हो सकता है हमारे देश में। हम खुद पहलगाम गए हुए हैं, 2015 में हम गए थे, बहुत ही हमें कुछ भी ऐसा डर नहीं लगा, बहुत सेफ जगह थी। और उस जगह पे वो मिनी स्विट्ज़रलैंड जो है, हमने वो भी देखा है, वहाँ पे ऐसा कैसे हो सकता है? और ये हिंदू धर्म के नाम पे जो भी इन्होंने दिखाया है ना, मुझे लगता है इनका कोई धर्म ही नहीं है। ये धर्म को मानते हैं, लेकिन जो धर्मों में लिखा हुआ है ना, उसकी नहीं मानते, क्योंकि किसी भी धर्म में नहीं लिखा गया, चाहे हमारी पवित्र गुरु ग्रंथ साहिब देख लो, कुरान है हमारी, कहीं पर भी है, हमारी पवित्र गीता, कहीं पर नहीं लिखा गया कि आपका धर्म बड़ा है और दूसरे का धर्म छोटा है। तो जो धर्म को मानते हैं, उनको सिर्फ धर्म को नहीं मानना, धर्म की भी माननी है। क्योंकि क्या है, ना हिंदू बुरा है, ना सिख, ईसाई, मुसलमान बुरा है, जो बुराई पे उतर आए वो इंसान बुरा है। तो एक्चुअली इंसान जो बुरी जो है वो बुराई है, तो हमें बुराई को त्यागना है। हमें ये नहीं कि हमारा ये धर्म बड़ा है, ऊंचा है और ये नीचा है। आप धर्म को मानते हो, लेकिन जो धर्म में लिखा गया है, जो आपके पवित्र ग्रंथों में लिखा गया है, उसकी मानो। ठीक है।
ਬਹੁਤ ਵੱਡੀ ਗੱਲ ਹੈ ਕਿ ਦੇਖੋ, ਜਿਹੜੀ ਇੱਕ ਕੱਲੀ ਕੱਲੀ ਗੱਲ ਸੁਣਨ ਵਾਲੀ ਹੈ, ਹਰ ਬੰਦੇ ਤੋਂ ਅਲੱਗ-ਅਲੱਗ ਚੀਜ਼ ਸੁਣਨ ਨੂੰ ਮਿਲਦੀ ਹੈ। ਤਾਂ ਪੁਰੀ ਸਾਹਿਬ, ਅੱਜ ਕੈਂਡਲ ਮਾਰਚ ਕੀਤਾ ਜਾ ਰਿਹਾ ਹੈ ਕਿ ਉਹਨਾਂ ਵਾਸਤੇ ਜਿਨ੍ਹਾਂ ਨੇ ਉੱਥੇ ਉਹਨਾਂ ਨੂੰ ਮੌਤ ਦੇ ਘਾਟ ਅੱਤਵਾਦੀਆਂ ਵੱਲੋਂ ਉਤਾਰਿਆ ਗਿਆ। ਕਿਵੇਂ ਲੱਗਦਾ ਜੀ ਅੱਜ ਤੁਸੀਂ ਦੇਖੋ ਕਿ ਬੜਾ ਸੋਗ ਦੇ ਵਿੱਚ ਹੈ ਪੂਰਾ ਦੇਸ਼?
ਪੂਰੇ ਦੇਸ਼ 'ਚ, ਵਿਦੇਸ਼ 'ਚ ਇਹ ਜਿਹੜੀ ਘਟਨਾ ਹੋਈ ਹੈ, ਪਾਕਿਸਤਾਨ ਦੇ ਟੈਰਰਿਸਟ, ਇੱਕ ਵਾਰ ਦੁਬਾਰਾ ਇਹਨਾਂ ਨੂੰ ਹੌਸਲਾ ਪਤਾ ਨਹੀਂ ਕਿੱਥੋਂ ਮਿਲਿਆ ਹੈ ਜਾਂ ਕੀ, ਇਹ ਚਾਹੁੰਦੇ ਕੀ ਹੈ। ਪਰ ਮੈਨੂੰ ਲੱਗਦਾ ਵੀ ਸਾਡੀ ਸਰਕਾਰ ਜਿਹੜੀ ਹੈ, ਉਹ ਜਲਦ ਕੋਈ ਅੱਛਾ ਕੋਈ ਸਟ੍ਰਿਕਟ ਐਕਸ਼ਨ ਲਊਗੀ ਔਰ ਇਹਨਾਂ ਨੂੰ ਸਬਕ ਸਿਖਾਏਗੀ। ਉਹ ਤਿਆਰ ਬੈਠੇ ਹੈ ਔਰ ਕਈ ਚੀਜ਼ਾਂ ਤੇ ਤਾਂ ਡਿਸੀਜਨ ਮੇਰੇ ਖਿਆਲ ਕੇਂਦਰ ਸਰਕਾਰ ਨੇ ਲਿਆ ਵੀ ਹੈ। ਇਹ ਸਭ ਤੋਂ ਘਟੀਆ, ਸਭ ਤੋਂ ਹਰਕਤ ਹੈ ਵੀ ਇੱਕ, ਚਲੋ ਕਸ਼ਮੀਰ ਹੈ, ਚਾਹੇ ਕਿਤੇ ਵੀ ਹੈ, ਚਾਹੇ ਇੰਡੀਆ, ਪੰਜਾਬ, ਕਿਤੇ ਵੀ, ਸਾਰੇ ਜਿਹੜੇ ਹਿੰਦੂ, ਸਿੱਖ, ਈਸਾਈ, ਸਾਰੇ ਭਾਈ ਭਾਈ, ਹਰ ਧਰਮਾਂ ਦਾ ਜਿਹੜਾ ਸਤਿਕਾਰ ਕਰਦੇ ਆ, ਇੱਕ ਦੂਜੇ ਦਾ ਪਿਆਰ ਹੈ। ਪਰ ਇਹ ਕਿਤੇ ਨਾ ਕਿਤੇ ਦੇਸ਼ ਦੀ ਤਾਕਤ ਨੂੰ ਡਾਊਨ ਕਰਨ ਦੀ ਜਿਹੜੀ ਹੈ ਸਟ੍ਰੈਟਜੀ ਪਾਕਿਸਤਾਨੀਆਂ ਦੀ ਕਹਿ ਲਓ, ਇਹਨਾਂ ਦੀ ਉਹ ਹੈ, ਉਹਦਾ ਮੂੰਹ ਤੋੜ ਜਵਾਬ ਪਹਿਲਾਂ ਵੀ ਮੇਰੇ ਖਿਆਲ ਬਹੁਤ ਵਾਰੀ ਹੋਇਆ, ਪਰ ਹੁਣ ਇਹ ਬਹੁਤ ਵੱਡਾ ਕੋਈ ਸਖਤ ਕਦਮ ਜਿਹੜਾ ਚੱਕਣ ਮੇਰੇ ਖਿਆਲ ਜਾ ਰਹੀ ਸਰਕਾਰ, ਔਰ ਇਹਦਾ ਹੋਣਾ ਵੀ ਚਾਹੀਦਾ, ਕਿਉਂਕਿ ਇੱਦਾਂ ਧਰਮ ਦੇ ਨਾਂ ਤੇ ਇੱਕ ਦੂਜੇ ਤੇ ਅਟੈਕ ਕਰਨਾ, ਇਹ ਕੋਈ ਮਤਲਬ ਬਹੁਤ ਘਿਨਾਉਣੀ ਹਰਕਤ ਹੈ। ਸੋ ਅੱਜ ਨਿਊ ਚੰਡੀਗੜ੍ਹ ਰੋਟਰੀ ਕਲੱਬ Omaxe ਫੇਸ 1 'ਚ ਵੀ ਕੈਂਡਲ ਮਾਰਚ ਆ, ਪੂਰੇ ਦੇਸ਼ 'ਚ ਬੜੀ ਦੂਰ ਦੂਰ ਤੱਕ ਇਹ ਹੋ ਰਿਹਾ ਹੈ ਔਰ ਬੜਾ ਧੱਕਾ ਲੱਗਿਆ ਸਾਰਿਆਂ ਨੂੰ, ਕਿਉਂਕਿ ਇੱਦਾਂ ਨਿਹੱਥੇ ਘੁੰਮਣ ਗਏ, ਦੇਖੋ ਕੋਈ 4 ਦਿਨ ਦਾ ਮੈਰਿਡ ਕਪਲ ਹੈ, ਕੋਈ ਕੁਛ ਹੈ, ਅਲੱਗ-ਅਲੱਗ ਧਰਮਾਂ ਤੋਂ। ਤੇ ਇਹ ਬੜੀ ਘਟੀਆ ਜਿਹੜੀ ਹਰਕਤ ਕੀਤੀ ਹੈ ਪਾਕਿਸਤਾਨ ਨੇ ਔਰ ਉਹਦਾ ਮੂੰਹ ਤੋੜ ਜਿਹੜਾ ਜਵਾਬ ਹੈ ਉਹ ਇੰਡੀਆ ਦੀ ਸਾਡੀ ਜਿਹੜੀ ਹੈ ਸਰਕਾਰ ਉਹ ਜਲਦੀ ਹੋਰ ਦੇਗੀ ਔਰ ਇਹ ਬੰਦ ਹੋਏਗਾ ਬਿਲਕੁਲ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਹਰ ਬੰਦਾ ਇਹ ਸੋਚ ਰਿਹਾ ਹੈ ਕਿ ਕਿਤੇ ਨਾ ਕਿਤੇ ਸਰਕਾਰ ਵੱਡੇ ਐਕਸ਼ਨ ਦੇ ਤਿਆਰੀ ਦੇ ਵਿੱਚ ਹੈ, ਕਿਉਂਕਿ ਜਿਨ੍ਹਾਂ ਨੇ ਅੱਤਵਾਦੀਆਂ ਨੇ ਨਿਹੱਥੇ ਲੋਕਾਂ ਦੇ ਉੱਤੇ ਗੋਲੀਬਾਰੀ ਕੀਤੀ ਹੈ, 26 ਲੋਕਾਂ ਨੂੰ ਦੱਸਿਆ ਜਾ ਰਿਹਾ ਕਿ ਮੌਤ ਦੇ ਘਾਟ ਉਤਾਰਿਆ ਹੈ। ਕਈ ਭੈਣਾਂ ਦੇ ਸੁਹਾਗ ਉਜਾੜੇ ਨੇ, ਨਵੇਂ ਨਵੇਂ ਜਿਹੜੇ ਵਿਆਹ ਉਹਨਾਂ ਦੇ ਹੋਏ ਸੀ। ਦੇਖੋ ਹੁਣ ਵੀ ਜਦੋਂ ਵੀ ਕੋਈ ਮੈਕਸ ਦੇ ਅੰਦਰ ਫੇਸ 1 ਦੇ ਵਿੱਚ ਐਂਟਰ ਹੁੰਦਾ ਹੈ ਤਾਂ ਇਸ ਜਗ੍ਹਾ ਉੱਤੇ ਕੈਂਡਲ ਮਾਰਚ ਜ਼ਰੂਰ ਜਲਾ ਕੇ ਜਾ ਰਿਹਾ ਹੈ। ਉਹ ਉਹਨਾਂ ਲੋਕਾਂ ਦੀ ਯਾਦ ਹੈ ਜਿਨ੍ਹਾਂ ਨੇ ਆਪਣੀ ਜਾਨ ਗਵਾਈ ਹੈ। ਤੁਸੀਂ ਦੇਖੋ ਕਿ ਇਹ ਇੰਡੀਆ ਹੈ, ਇਹ ਭਾਰਤ ਹੈ, ਜੋ ਕਿ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਦਾ ਹੈ। ਭਾਵੇਂ ਕਿ ਉੱਥੇ ਕਿਸੇ ਹੋਰ ਧਰਮ ਦੇ ਲੋਕਾਂ ਦੀ ਵੀ ਜਾਨ ਚਲੀ ਜਾਂਦੀ, ਪਰ ਫਿਰ ਵੀ ਕਿਤੇ ਨਾ ਕਿਤੇ ਉਹਨਾਂ ਵਾਸਤੇ ਸੋਗ ਪ੍ਰਗਟ ਜ਼ਰੂਰ ਕਰਦੇ ਨੇ। ਇਸ ਤਰੀਕੇ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ। ਵੱਧ ਤੋਂ ਵੱਧ ਤੁਸੀਂ ਖਬਰ ਨੂੰ ਸ਼ੇਅਰ ਕਰਿਓ ਤਾਂ ਕਿ ਹੋਰ ਲੋਕਾਂ ਤੱਕ ਵੀ ਇਹ ਜਿਹੜੀ ਖਬਰ ਹੈ ਪਹੁੰਚ ਸਕੇ ਤੇ ਹੋਰ ਲੋਕ ਵੀ ਉਹਨਾਂ 26 ਵਾਸਤੇ, ਜਿਹੜੇ 26 ਗਏ ਨੇ ਸਾਡੇ ਦੇਸ਼ ਦੇ ਵਿੱਚੋਂ ਗੋਲੀਬਾਰੀ ਦੇ ਨਾਲ, ਉਹਨਾਂ ਦੀ ਯਾਦ ਦੇ ਵਿੱਚ ਇਸ ਤਰੀਕੇ ਨਾਲ ਕੈਂਡਲ ਮਾਰਚ ਕਰ ਸਕਣ ਤੇ ਉਹਨਾਂ ਦੀ ਵਾਸਤੇ ਅਰਦਾਸ ਜ਼ਰੂਰ ਕਰਨ, ਜਿੰਨੇ ਵੀ ਸਾਡੇ ਦਰਸ਼ਕ ਦੇਖ ਰਹੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।